ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਮੇਰੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਬਹੁਤ ਬਹੁਤ ਕਿਰਪਾ ਹੈ ਜੀ, ਆਪਾਂ ਬਿਲਕੁਲ ਠੀਕ ਠਾਕ ਹਾਂ। ਤੇ ਜਿਹੜੀ ਮੇਰੀ YouTube family ਹੈ ਹਨਾ, ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਮੇਰੀ ਆਵਾਜ਼ ਹੈ ਜਿਹੜੀ ਥੋੜ੍ਹੀ ਜਿਹੀ ਖਰਾਬ ਹੋਈ ਹੋਈ ਹੈ ਤੇ ਮੇਰੀ ਤਬੀਅਤ ਵੀ ਕੁਝ ਦਿਨਾਂ ਤੋਂ ਠੀਕ ਨਹੀਂ ਹੈਗੀ ਗੀ, ਤਾਂ ਕਰਕੇ ਆਪਣੀ ਜਿਹੜੀ ਵੀਡੀਓ ਉਹ ਵੀ ਆਪਾਂ ਤੋਂ ਪਾਈ ਨਹੀਂ ਗਈ ਹੈਗੀ। ਠੀਕ ਹੈ ਜੀ। ਸੋ ਅੱਜ ਦਾ ਜਿਹੜਾ ਵੀਡੀਓ ਉਹ ਆਪਾਂ ਸਟਾਰਟ ਕਰ ਦਿਆਂਗੇ। ਅੱਜ ਦੀ ਵੀਡੀਓ 'ਚ ਆਪਾਂ ਦਹੀਂ ਦੇ ਨਾਲ ਆਪਾਂ ਜਿਹੜਾ ਫੇਸ਼ੀਅਲ ਕਰਨਾ ਹੈਗਾ ਫੇਸ ਤੇ। ਆਪ ਮੇਰੇ ਫੇਸ ਤੇ ਹੁਣ ਕੋਈ ਜ਼ਿਆਦਾ ਜਿਹੜਾ ਗਲੋ ਹੈ ਨਜ਼ਰ ਨਹੀਂ ਆ ਰਿਹਾ ਹੈਗਾ ਤੇ ਹੁਣੀ ਮੈਂ ਫੇਸ ਵਾਸ਼ ਕਰਕੇ ਆਈ ਹਾਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ। ਤੇ ਸਭ ਤੋਂ ਪਹਿਲਾਂ ਤੁਸੀਂ ਵੀ ਆਪਣੇ ਫੇਸ ਨੂੰ ਜਿਹੜਾ ਵੀ ਤੁਸੀਂ ਫੇਸ ਵਾਸ਼ ਯੂਜ਼ ਕਰਦੇ ਹੋ, ਉਸ ਫੇਸ ਵਾਸ਼ ਨਾਲ ਤੁਸੀਂ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਜਿਹੜਾ ਕਲੀਨ ਕਰ ਲੈਣਾ ਗਾ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਡਸਟ ਤੁਹਾਡੇ ਫੇਸ ਦੇ ਵਿੱਚ ਨਾ ਰਹੇ। ਠੀਕ ਹੈ ਜੀ। ਜੇ ਪਹਿਲਾਂ ਹੀ ਹਨਾ ਆਪਾਂ ਡਸਟ ਹੀ ਨਹੀਂ ਕਲੀਨ ਕਰਾਂਗੇ ਆਪਣੇ ਫੇਸ ਤੋਂ, ਤਾਂ ਕੁਝ ਵੀ ਲਗਾਈ ਜਾਈਏ ਤਾਂ ਕੋਈ ਅਸਰ ਨਹੀਂ ਹੋਊਗਾ ਹਨਾ, ਸਾਰਿਆਂ ਨੂੰ ਪਤਾ ਹੀ ਹੈ ਇਸ ਗੱਲ ਦਾ। ਤੇ ਜਿਹੜਾ ਅੱਜ ਆਪਾਂ ਫੇਸ ਪੈਕ ਲਗਾ ਰਹੇ ਹਾਂ, ਫੇਸ਼ੀਅਲ ਕਹਿ ਲਓ, ਫੇਸ ਪੈਕ ਕਹਿ ਲਓ ਹਨਾ, ਤੇ ਸਿਰਫ ਦੋ ਚੀਜ਼ਾਂ ਹੀ ਮੈਂ ਇਹਦੇ ਵਿੱਚ ਯੂਜ਼ ਕਰੂੰਗੀ ਤੇ ਸਿਰਫ ਪੈਕ ਦੀ ਤਰ੍ਹਾਂ ਹੀ ਲਗਾਉਂਗੀ ਤੇ ਥੋੜੀ ਜਿਹੀ ਮਸਾਜ ਕਰਾਂਗੇ ਆਪਾਂ ਤੇ ਫਿਰ ਦੇਖਦੇ ਆਪਾਂ ਰਿਜ਼ਲਟ ਆਪਾਂ ਨੂੰ ਕਿੱਦਾਂ ਦਾ ਮਿਲਦਾ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜੀ ਆਪਾਂ ਦਹੀਂ ਜਮਾਉਂਦੇ ਆ ਹਨਾ, ਦਹੀਂ ਦੇ ਉੱਪਰਲੀ ਲੇਅਰ ਹੁੰਦੀ ਹੈ ਜਿਹੜੀ, ਉਹਨੂੰ ਉਤਾਰ ਕੇ ਤੁਸੀਂ ਉਹ ਦਹੀਂ ਦਾ ਯੂਜ਼ ਕਰਨਾ ਹੈਗਾ। ਠੀਕ ਹੈ ਜੀ। ਉਹਦੇ ਵਿੱਚ ਜਿਹੜਾ ਆਇਲ ਹੈ ਉਹ ਜ਼ਿਆਦਾ ਹੁੰਦਾ ਹੈਗਾ ਤੇ ਡਰਾਈ ਸਕਿਨ ਲਈ ਬਹੁਤ ਬੈਸਟ ਹੈਗਾ। ਤੇ ਜੇ ਤੁਹਾਡੀ ਸਕਿਨ ਹਨਾ ਆਇਲੀ ਹੈ ਪਹਿਲਾਂ ਹੀ, ਤਾਂ ਤੁਸੀਂ ਕਰਡ ਦੇ ਵਿੱਚੋਂ ਵੀ ਜੇ ਮਿਕਸ ਕਰਿਆ ਹੋਇਆ ਤਾਂ ਨੀਚੋਂ ਵੀ ਯੂਜ਼ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਪਰ ਜਿਨ੍ਹਾਂ ਦੀ ਸਕਿਨ ਹਨਾ ਡਰਾਈ ਹੈ, ਉਹ ਥੋੜ੍ਹਾ ਜਿਹਾ ਉੱਪਰਲੀ ਲੇਅਰ ਲਾਉਣ ਜਿਹੜੀ ਦਹੀਂ ਦੀ ਹੁੰਦੀ ਹੈ, ਦਹੀਂ ਜੰਮੀ ਹੁੰਦੀ ਹੈ ਹਨਾ। ਤੇ ਜਿਵੇਂ ਆਹ ਮੇਰੇ ਕੋਲ ਡੋਲੂ ਹੈ ਨਾ, ਇਹਦੇ ਵਿੱਚ ਅਸੀਂ ਦਹੀਂ ਜਮਾਉਂਦੇ, ਮੈਂ ਉੱਪਰੋਂ ਉੱਪਰ ਉਤਾਰ ਲਈ ਹੈ ਦਹੀਂ। ਠੀਕ ਹੈ ਜੀ। ਆਪਾਂ ਨੂੰ ਇੱਕ ਚਮਚ ਕਾਫੀ ਹੈਗਾ। ਠੀਕ ਹੈ। ਇੱਥੇ ਮੈਂ ਇੱਕ ਚਮਚ ਹੈ ਜਿਹੜਾ ਦਹੀਂ ਦਾ ਲੈ ਲਿਆ ਤੇ ਇਹਦੇ ਵਿੱਚ ਤੁਸੀਂ ਨਿੰਬੂ ਦਾ ਰਸ ਵੀ ਐਡ ਕਰ ਸਕਦੇ ਹੋਗੇ, ਤੇ ਪਰ ਮੈਂ ਨਿੰਬੂ ਦਾ ਰਸ ਐਡ ਨਹੀਂ ਕਰੂੰਗੀ ਕਿਉਂਕਿ ਥੋੜੀ ਜਿਹੀ ਮੇਰੀ ਸਕਿਨ ਆ ਜਿਹੜੀ ਸੈਂਸਿਟਿਵ ਹੈਗੀ, ਨਿੰਬੂ ਹੈ ਜਿਹੜਾ ਮੈਨੂੰ ਘੱਟ ਸੂਟ ਕਰਦਾ ਹੈਗਾ ਹਨਾ, ਤੇ ਤਾਂ ਕਰਕੇ ਆਪਾਂ ਨਹੀਂ ਲਾਵਾਂਗੇ ਕੋਈ ਵੀ। ਆਪਾਂ ਸਕਿਨ ਨੂੰ ਆਪਣੀ ਨੂੰ ਲੈ ਕੇ ਹਨਾ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਹੈਗਾ। ਸੋ ਜੇਕਰ ਤੁਹਾਡੀ ਵੀ ਸਕਿਨ ਥੋੜੀ ਜਿਹੀ ਸੈਂਸਿਟਿਵ ਹੈ ਹਨਾ, ਕੋਈ ਚੀਜ਼ ਨੂੰ ਨਹੀਂ ਚੱਲਦੀ ਛੇਤੀ ਛੇਤੀ, ਤੁਸੀਂ ਕੋਈ ਫੇਸ ਵਾਸ਼ ਵਗੈਰਾ ਯੂਜ਼ ਨਹੀਂ ਕਰ ਸਕਦੇ ਹਨਾ, ਤਾਂ ਪਲੀਜ਼ ਤੁਸੀਂ ਨਿੰਬੂ ਦਾ ਕਦੇ ਵੀ ਯੂਜ਼ ਨਾ ਕਰਿਓ ਆਪਣੇ ਫੇਸ ਦੇ ਉੱਪਰ। ਸੋ ਥੋੜਾ ਜਿਹਾ ਹਾਰਮਫੁਲ ਹੁੰਦਾ ਇਹ ਆਪਣੇ ਫੇਸ ਦੇ ਲਈ, ਸਕਿਨ ਦੇ ਲਈ। ਤੇ ਉਹਦੀ ਜਗ੍ਹਾ ਤੇ ਆਪਾਂ ਨਿੰਬੂ ਦੀ ਜਗ੍ਹਾ ਤੇ ਆਪਾਂ ਟਮਾਟਰ ਦਾ ਰਸ ਲੈ ਲੈਣਾ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕੱਟ ਲਾਂਗੇ, ਕੱਟ ਕੇ ਆਪਾਂ ਇਹਦਾ ਰਸ ਹੈ ਜਿਹੜਾ ਉਹ ਦਹੀਂ ਦੇ ਵਿੱਚ ਐਡ ਕਰਾਂਗੇ। ਹਾਂਜੀ, ਇੱਥੇ ਆਪਾਂ ਇਹਨੂੰ ਸੈਂਟਰ ਦੇ ਵਿੱਚੋਂ ਕੱਟ ਲਾਂਗੇ ਤੇ ਇਹਦੇ ਵਿੱਚੋਂ ਜਿਹੜਾ ਰਸ ਨਿਕਲਦਾ ਹੈ ਨਾ, ਉਹ ਆਪਾਂ ਜਿਹੜਾ ਆਪਣੀ ਦਹੀਂ ਲਈ ਆ ਉਹਦੇ ਵਿੱਚ ਐਡ ਕਰ ਲਾਂਗੇ।
ਪਤਾ ਨਹੀਂ ਹੁਣ ਕਿਹੋ ਜਿਹੇ ਟਮਾਟਰ ਆਉਂਦੇ ਨੇ ਨਾ, ਇਹਨਾਂ ਦੇ ਵਿੱਚ ਰਸ ਹੀ ਨਹੀਂ ਹੁੰਦਾ ਹੈਗਾ ਗਾ। ਆ ਦੇਖੋ, ਕਈ ਡ੍ਰੌਪਸ ਨੇ ਜਿਹੜੀਆਂ ਆਪਾਂ ਨੂੰ ਮਿਲ ਜਾਣਗੀਆਂ। ਤੇ ਇੱਕ ਹੋਰ ਤਰੀਕਾ ਇੱਥੇ ਤੁਸੀਂ ਜਿਹੜਾ ਟਮਾਟਰ ਦੀ ਸਲਾਈਸ ਲੈ ਕੇ ਹਨਾ ਉਹਦੇ ਨਾਲ ਮਸਾਜ ਵੀ ਕਰ ਸਕਦੇ ਹੋ ਆਪਣੇ ਫੇਸ ਦੇ ਉੱਪਰ। ਡੇਲੀ ਕਰਕੇ ਦੇਖਿਓ, ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਣਗੇ। ਮੈਨੂੰ ਨਾ ਜਿਹੜੇ ਵੀ ਰੈਮੇਡੀ ਮੈਨੂੰ ਕੰਫਰਟੇਬਲ ਲੱਗਦੀ ਹੁੰਦੀ ਹੈ ਜਿਹੜੇ ਦਿਨ ਹਨਾ ਕਿ ਕਿਸੇ ਦਿਨ ਕਿਵੇਂ ਦਾ ਮਾਹੌਲ ਹੁੰਦਾ ਘਰ ਦੇ ਵਿੱਚ, ਕਿਸੇ ਦਿਨ ਕਿਵੇਂ ਦਾ ਹੁੰਦਾ ਹਨਾ, ਤਾਂ ਮੈਨੂੰ ਜਿਹੜਾ ਵੀ ਈਜ਼ੀ ਲੱਗਦਾ ਤਰੀਕਾ ਮੈਂ ਉਹੀ ਵਰਤ ਲੈਂਦੀ ਹੁੰਦੀ ਹੈਗੀ ਫੇਸ ਦੇ ਰਿਲੇਟਡ। ਤੇ ਪਰ ਆਪਣਾ Skin Care routine ਹੈ ਜਿਹੜਾ ਉਹ ਮੈਂ ਟੁੱਟਣ ਨਹੀਂ ਦਿੰਦੀ ਹੈਗੀ ਗੀ। ਤੇ ਚਲੋ ਜੀ, ਥੋੜ੍ਹਾ ਜਿਹਾ ਆਪਾਂ ਇਹ ਚੋਂ ਕੱਢ ਲੈਂਦੇ ਹਾਂ ਹਨਾ, ਕੁਛ ਕੁ ਡਰੋਪ ਉਹ ਚੋਂ ਨਿਕਲ ਗਈਆਂ, ਕੁਛ ਕੁ ਇਹ ਚੋਂ ਨਿਕਲ ਗਈਆਂ। ਇਹਨੂੰ ਆਪਾਂ ਐਡ ਕਰ ਲਿਆ, ਠੀਕ ਹੈ ਜੀ। ਹੁਣ ਆਪਾਂ ਬਰੱਸ਼ ਦੀ ਹੈਲਪ ਨਾਲ ਇਹਨੂੰ ਚੰਗੀ ਤਰ੍ਹਾਂ ਨਾ ਜਿਹੜਾ ਮਿਕਸ ਕਰ ਲਾਂਗੇ, ਇੱਕ ਕਰੀਮੀ ਜਿਹਾ ਨਾ ਟੈਕਸਚਰ ਬਣ ਜਾਊਗਾ ਇਹਦਾ। ਤੇ ਫਿਰ ਆਪਾਂ ਇਹਨੂੰ ਅਪਲਾਈ ਕਰਾਂਗੇ ਚੰਗੀ ਤਰ੍ਹਾਂ ਆਪਣੇ ਫੇਸ ਦੇ ਉੱਪਰ। ਮੇਰੇ ਕੋਲ ਜਿਹੜਾ ਸ਼ਹਿਦ ਹੈ ਉਹ ਖਤਮ ਹੋਇਆ ਹੋਇਆ ਹੈਗਾ। ਉਂਝ ਤਾਂ ਆਪਾਂ ਹਰੇਕ ਵੀਡੀਓ ਦੇ ਵਿੱਚ ਹਨਾ ਸ਼ਹਿਦ ਜ਼ਰੂਰ ਆਪਾਂ ਵਿੱਚ ਐਡ ਕਰਦੇ ਹੁੰਦੇ ਆ ਰੈਮੇਡੀ ਦੇ ਵਿੱਚ, ਕਿਉਂਕਿ ਹਰੇਕ ਦੇ ਵਿੱਚ ਹੀ ਐਡ ਹੋ ਜਾਂਦਾ ਸ਼ਹਿਦ। ਤੇ ਪਰ ਹੁਣ ਮੇਰੇ ਕੋਲ ਖਤਮ ਹੋਇਆ ਹੋਇਆ ਹੈਗਾ। ਜੇ ਤੁਹਾਡੇ ਕੋਲ ਸ਼ਹਿਦ ਹੈਗਾ ਤਾਂ ਜ਼ਰੂਰ ਐਡ ਕਰਿਓ ਇਹਦੇ ਵਿੱਚ, ਤਾਂ ਤੁਹਾਨੂੰ ਜਿਹੜਾ ਰਿਜ਼ਲਟ ਹੈਗਾ ਦੁੱਗਣਾ ਮਿਲੂਗਾ ਉਸ ਚੀਜ਼ ਨਾਲ। ਹੁਣ ਦੋ ਤਿੰਨ ਦਿਨ ਹੋ ਗਏ ਸੀਗੇ ਮੇਰੇ ਤੋਂ ਕੋਈ ਵੀ Skin Care routine ਹੈ ਜਿਹੜਾ ਫੋਲੋ ਨਹੀਂ ਕਰਿਆ ਗਿਆ, ਤੇ ਜੂਸ ਵੀ ਨਹੀਂ ਪੀਤਾ ਗਿਆ ਮੇਰੇ ਤੋਂ ਬਣਾ ਕੇ, ਕਿਉਂਕਿ ਮੈਂ ਬਿਮਾਰ ਸੀਗੀ ਦੋ ਤਿੰਨ ਦਿਨਾਂ ਤੋਂ, ਬੁਖਾਰ ਚੜ੍ਹਦਾ ਪਿਆ ਸੀ ਤੇ ਨਾਲ ਨਾਲ ਖੰਘ ਜ਼ੁਕਾਮ, ਗਲਾ ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਮੇਰਾ। ਤੇ ਅੱਜ ਮੈਂ ਸੋਚਿਆ ਕਿ ਚਲੋ ਹਨਾ ਵੀਡੀਓ ਵੀ ਸ਼ੇਅਰ ਕਰ ਦਾਂਗੇ ਤੇ ਨਾਲ ਨਾਲ ਆਪਣਾ Skin Care routine ਆ ਜਿਹੜਾ ਉਹ ਸ਼ੁਰੂ ਕਰ ਦਿੰਦੇ ਆ, ਕਿਉਂਕਿ ਅੱਗੇ ਆਪਾਂ ਨੂੰ ਮੈਰਿਜ ਵਗੈਰਾ ਆਉਣਗੀਆਂ ਹਨਾ, ਤਾਂ ਜਿਹੜਾ ਹੁਣ ਤੋਂ ਆਪਾਂ ਰੂਟੀਨ ਸ਼ੁਰੂ ਕਰਾਂਗੇ ਤਾਂ ਫਿਰ ਉਦੋਂ ਤੱਕ ਜਿਹੜੀ ਸਕਿਨ ਹੈ ਆਪਣੀ ਸਾਫ਼ ਹੋਊਗੀ, ਗਲੋਈ ਹੋ ਜੂਗੀ ਆਪਣੀ ਸਕਿਨ। ਮੈਂ ਮਾਰਕੀਟ ਵਾਲੇ ਪ੍ਰੋਡਕਟਾਂ 'ਤੇ ਬਹੁਤ ਘੱਟ ਵਿਸ਼ਵਾਸ ਕਰਦੀ ਆਂਗੀ। ਜਿਹੜਾ ਕੋਈ ਹਨਾ ਆਪਦਿਆਂ ਨੇ ਯੂਜ਼ ਕੀਤਾ ਹੁੰਦਾ ਹੈਗਾ ਹਨਾ, ਜਿਵੇਂ ਕਿ ਆਪਦੇ ਰਿਲੇਸ਼ਨ ਦੇ ਵਿੱਚ ਆਪਣੇ ਨੇੜੇ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ, ਆਪਦੀ ਸਿਸਟਰ ਹੋ ਗਈ ਹਨਾ, ਤੇ ਉਹਨਾਂ ਨੇ ਯੂਜ਼ ਕੀਤਾ ਹੁੰਦਾ, ਉਹ ਮੈਂ ਜ਼ਰੂਰ ਹਨਾ ਜਿਹੜਾ ਮੈਨੂੰ ਚਾਹੀਦਾ ਹੁੰਦਾ, ਜਿਹੜਾ ਮੇਰੀ ਸਕਿਨ ਦੇ ਉੱਤੇ ਵਿੱਚ ਕੋਈ ਕਮੀ ਹੁੰਦੀ ਆ, ਉਹ ਮੈਂ ਜ਼ਰੂਰ ਟਰਾਈ ਕਰਕੇ ਦੇਖਦੀ ਹੁੰਦੀ ਹੈਗੀ। ਪਰ ਜਿੱਥੋਂ ਤੱਕ ਹੋ ਸਕੇ ਮੈਂ ਬਹੁਤ ਘੱਟ ਯੂਜ਼ ਕਰਦੀ ਹੈਗੀ ਜਿਹੜੇ ਮਾਰਕੀਟ ਵਾਲੇ ਪ੍ਰੋਡਕਟ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਅਪਲਾਈ ਕਰ ਲੈਣਾ ਆਪਣੇ ਫੇਸ ਤੇ। ਅਪਲਾਈ ਕਰਨ ਤੋਂ ਬਾਅਦ ਆਪਾਂ ਮਸਾਜ ਕਰਾਂਗੇ। ਇਸ ਤਰ੍ਹਾਂ ਬਣ ਗਿਆ ਇਹ, ਠੀਕ ਹੈ ਜੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਇਹਨੂੰ। ਆਪਣਾ ਇੱਕ ਬਲੌਗ ਚੈਨਲ ਵੀ ਹੈ ਜੀ, ਤੇ ਉਹਦਾ ਲਿੰਕ ਮੈਂ ਨਾ ਇਸ ਡਿਸਕਰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੇ ਤੁਸੀਂ ਇੰਟਰਸਟਿਡ ਹੋ ਤਾਂ ਤੁਸੀਂ ਉਸ ਚੈਨਲ ਤੇ ਵੀ ਜਾ ਸਕਦੇ ਹੋ।
ਪਤਾ ਨਹੀਂ ਹੈ ਨਾ ਕੀ ਕਾਰਨ ਹੋਇਆ, ਹੁਣ ਥੋੜ੍ਹਾ ਜਿਹਾ Skin Care routine ਟੁੱਟ ਗਿਆ ਸੀਗਾ ਤੇ ਗਲੋ ਨਹੀਂ ਰਹਿੰਦਾ ਫੇਸ ਦੇ ਉੱਤੇ ਜਦੋਂ ਵੀ ਮੇਰਾ Skin Care routine ਆ ਜਿਹੜਾ ਟੁੱਟ ਜਾਂਦਾ। ਸਕਿਨ ਸਾਫ਼ ਹੁੰਦੀ ਆ ਉਹ ਵੱਖਰੀ ਗੱਲ ਹੁੰਦੀ ਆ ਹਨਾ, ਤੇ ਗਲੋ ਜਿਹੜਾ ਉਹ ਆਪਣੀ ਕੇਅਰ ਦੇ ਰਿਲੇਟਡ, ਕੇਅਰ ਦੇ ਉੱਤੇ ਡਿਪੈਂਡ ਹੁੰਦਾ ਹੈਗਾ ਕਿ ਕਿੰਨੀ ਕੁ ਆਪਾਂ ਕੇਅਰ ਕਰਦੇ ਹਾਂ ਆਪਣੇ ਫੇਸ ਦੀ, ਆਪਣੀ ਸਕਿਨ ਦੀ। ਇੱਥੇ ਆਪਾਂ ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਇਹਨੂੰ। ਚਲੋ ਜੀ, ਇੱਥੇ ਆਪਾਂ ਮਸਾਜ ਜਿਹੜੀ ਚੰਗੀ ਤਰ੍ਹਾਂ ਕਰ ਲਈ ਹੈ। ਮਸਾਜ ਆਪਾਂ ਇੰਨੀ ਕੁ ਕਰੀ ਹੈ ਕਿ ਜਿਹੜਾ ਦਹੀਂ ਦੇ ਵਿੱਚ ਹਨਾ ਘਿਓ ਹੁੰਦਾ ਹੈਗਾ ਤੇ ਉਹ ਆਪਣੇ ਫੇਸ ਦੇ ਉੱਪਰ ਜਿਹੜਾ ਨਜ਼ਰ ਆ ਰਿਹਾ ਹੈਗਾ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਫੇਸ ਨੂੰ ਵਾਸ਼ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ ਦੁਬਾਰਾ ਤੋਂ। ਹਾਂਜੀ, ਇੱਥੇ ਆਪਾਂ ਆਪਣੇ ਫੇਸ ਨੂੰ ਜਿਹੜਾ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀਗਾ। ਟੈਪ ਟੈਪ ਕਰਕੇ ਹੀ ਫੇਸ ਨੂੰ ਜਿਹੜਾ ਆਪਾਂ ਸਾਫ਼ ਕਰਨਾ ਹੈਗਾ। ਕਿ ਹਨਾ ਆਦਤ ਹੁੰਦੀ ਹੈ ਕਈ ਵਾਰੀ, ਮੈਨੂੰ ਵੀ ਆਦਤ ਸੀਗੀ ਵੀਰੇ ਪਹਿਲਾਂ ਹਨਾ, ਜਦੋਂ ਮੈਨੂੰ ਇਹਨਾਂ ਚੀਜ਼ਾਂ ਬਾਰੇ ਇੰਨਾ ਪਤਾ ਨਹੀਂ ਸੀਗਾ ਤੇ ਉਦੋਂ ਮੈਂ ਫੇਸ ਨੂੰ ਜਿਹੜਾ ਰਗੜ ਕੇ ਸਾਫ਼ ਕਰਦੀ ਹੁੰਦੀ ਸੀ। ਜਦੋਂ ਫੇਸ ਵਾਸ਼ ਕਰਨਾ ਸੀਗਾ ਤਾਂ ਮੈਂ ਤੌਲੀਏ ਨਾਲ ਇਸ ਤਰ੍ਹਾਂ ਬਿਲਕੁਲ ਰਗੜ ਰਗੜ ਕੇ ਫੇਸ ਆ ਜਿਹੜਾ ਸਾਫ਼ ਕਰਦੀ ਸੀ। ਸੋ ਇਸ ਤਰ੍ਹਾਂ ਨਹੀਂ ਕਰਨਾ ਆਪਾਂ ਫੇਸ ਨੂੰ ਸਾਫ਼। ਤੇ ਹੁਣ ਜਦੋਂ ਦਾ ਮੈਨੂੰ ਹਨਾ ਸਮਝ ਆਈ ਇਸ ਚੀਜ਼ ਬਾਰੇ ਤਾਂ ਮੈਂ ਇਸ ਤਰ੍ਹਾਂ ਹੀ ਫੇਸ ਨੂੰ ਜਿਹੜਾ ਸਾਫ਼ ਕਰਦੀ ਹਾਂ ਤੇ ਤੁਹਾਨੂੰ ਗਲੋ ਹੈ ਜਿਹੜਾ ਉਹ ਨਜ਼ਰ ਆ ਹੀ ਰਿਹਾ ਹੋਣਾ ਹਨਾ। ਤੇ ਬਾਕੀ ਵੀਰੇ ਮੈਂ ਅੱਜ ਹਨਾ ਕਾਫੀ ਦਿਨਾਂ ਬਾਅਦ ਇਹ ਪੈਕ ਲਗਾਇਆ ਹੈਗਾ ਤੇ ਮੈਨੂੰ ਹੋ ਗਏ ਲਗਭਗ ਮੈਨੂੰ ਲੱਗਦਾ ਮਹੀਨਾ ਹੋ ਗਿਆ ਇਸ ਚੀਜ਼ ਨੂੰ ਛੱਡੀ ਨੂੰ। ਤੇ ਨਾਲ ਨਾਲ ਆਪਾਂ ਹੋਰ ਰੈਮੇਡੀਆਂ ਵੀ ਫੋਲੋ ਕਰਦੇ ਹਾਂ ਹਨਾ, ਸਾਰੀਆਂ ਆਪਾਂ YouTube ਤੇ ਸ਼ੇਅਰ ਕਰਦੇ ਰਹਿੰਦੇ ਤੁਹਾਡੇ ਨਾਲ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਓ ਹਨਾ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਵਾਲਾ ਪੈਕ ਜਿਹੜਾ ਹੋਮਮੇਡ ਹੈਗਾ। ਤੇ ਬਾਕੀ ਟਮਾਟਰ ਤੇ ਦਹੀਂ ਇਹ ਆਪਾਂ ਨੂੰ ਈਜ਼ੀਲੀ ਆਪਣੇ ਘਰ ਦੇ ਵਿੱਚ ਹੀ ਅਵੇਲੇਬਲ ਹੁੰਦੇ ਨੇਗੇ ਹਨਾ, ਕੋਈ ਵੀ ਚੀਜ਼ ਆਪਾਂ ਨੂੰ ਬਾਹਰੋਂ ਲਿਆਉਣ ਦੀ ਲੋੜ ਨਹੀਂ ਹੈਗੀ। ਸੋ ਆਪਾਂ ਈਜ਼ੀਲੀ ਇਹ ਜਿਹੜਾ ਪੈਕ ਹੈ ਆਪਾਂ ਡੇਲੀ ਵੀ ਅਪਲਾਈ ਕਰ ਸਕਦੇ ਹਾਂ ਆਪਣੇ ਫੇਸ ਦੇ ਉੱਤੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋਊਗਾ ਤੁਹਾਡੇ ਫੇਸ ਦਾ।
ਕਿਉਂਕਿ ਸਾਰੀਆਂ ਦੇਸੀ ਚੀਜ਼ਾਂ ਨੇ ਹਨਾ ਇਹਦੇ ਵਿੱਚ ਦੋਨੋਂ ਹੀ। ਤੇ ਬਾਕੀ ਨਿੰਬੂ ਹੈ ਜਿਹੜਾ, ਉਹ ਜੇ ਤੁਸੀਂ ਐਡ ਕਰਦੇ ਹੋ ਤਾਂ ਤੁਸੀਂ ਇੱਕ ਦਿਨ ਛੱਡ ਕੇ ਅਪਲਾਈ ਕਰ ਲਿਓ ਇਹ ਪੈਕ ਨੂੰ। ਤੇ ਬਾਕੀ ਰਿਜ਼ਲਟ ਤੁਹਾਨੂੰ ਕਿੱਦਾਂ ਦੇ ਲੱਗੇ ਹਨਾ, ਕਮੈਂਟ ਕਰਕੇ ਮੈਨੂੰ ਇੱਕ ਵਾਰੀ ਜ਼ਰੂਰ ਦੱਸਿਓ। ਜਿਹੜਾ ਹਨਾ ਘਿਓ ਹੈਗਾ, ਉਹਦੇ ਨਾਲ ਆਪਾਂ ਨੂੰ ਗਲੋ ਮਿਲਦਾ ਆਪਣੇ ਫੇਸ ਨੂੰ, ਜਿਹੜਾ ਘਿਓ ਨਿਕਲ ਜਾਂਦਾ ਦਹੀਂ ਦਾ, ਠੀਕ ਹੈ ਜੀ। ਇਸ ਪੈਕ ਨੂੰ ਜੇ ਆਪਾਂ ਡੇਲੀ ਅਪਲਾਈ ਕਰਦੇ ਹਾਂ ਆਪਣੇ ਫੇਸ ਦੇ ਉੱਪਰ, ਤਾਂ ਆਪਣੀ ਜਿਹੜੀ ਜੂੜੀਆਂ ਦੀ ਪ੍ਰੋਬਲਮ ਹੈ ਉਹ ਵੀ ਬਹੁਤ ਹੱਦ ਤੱਕ ਹੱਲ ਹੁੰਦੀ ਹੈ ਜੀ। ਤੇ ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਹਨਾ, ਸਾਡੀ ਉਨੱਤੀ ਏਜ ਹੋ ਗਈ, ਸਾਡੀ ਤੀਹ ਏਜ ਹੋ ਗਈ। ਵੀਰੇ, ਮੇਰੀ ਵੀ ਤੀਹ ਦੀ ਏਜ ਤੇ, ਪਰ ਕਿਸੇ ਵੀ ਤਰ੍ਹਾਂ ਦਾ Wrinkles ਹਲੇ ਫੇਸ ਤੇ ਨਹੀਂ ਹੈਗਾ। ਚਲੋ ਵਾਹਿਗੁਰੂ ਦੀ ਕਿਰਪਾ ਹੈ। ਬਾਕੀ ਆਪਾਂ ਹਨਾ ਮਿਹਨਤ ਕਰਦੇ ਹਾਂ ਆਪਣੇ ਫੇਸ ਦੇ ਉੱਤੇ, ਜਿਹੜਾ ਕਿ ਫੇਸ ਨੂੰ ਟਾਈਮ ਦਿੰਨੇ, ਆਪਣੀ ਸਕਿਨ ਨੂੰ ਟਾਈਮ ਦਿੰਨੇ ਆ ਹਨਾ, ਤੇ ਜਿਹੜੀਆਂ ਹੋਮ ਰੈਮਡੀਜ਼ ਨੇ ਉਹਨਾਂ ਨੂੰ ਫੋਲੋ ਕਰਦੇ ਰਹਿੰਦੇ ਆ ਕੰਟੀਨਿਊ। ਤੇ ਜੂੜੀਆਂ ਦੀ ਤੇ ਫੇਸ ਦਾ ਢਿੱਲਾਪਣ ਹਨਾ, ਲੂਜ਼ ਹੋ ਜਾਂਦਾ ਫੇਸ ਆਪਣਾ, ਆਹ ਚੀਜ਼ਾਂ ਢਲ ਜਾਂਦੀਆਂ ਨੇ ਨੀਚੇ ਨੂੰ, ਤੇ ਇਸ ਚੀਜ਼ ਦੇ ਵਿੱਚ ਬਹੁਤ ਹੈਲਪ ਹੁੰਦੀ ਹੈ ਦਹੀਂ ਨਾਲ। ਤੇ ਦਹੀਂ ਨੂੰ ਜ਼ਰੂਰ ਅਪਲਾਈ ਕਰੋ ਆਪਣੇ ਫੇਸ ਤੇ, ਇਹ ਵਾਲਾ ਪੈਕ ਜ਼ਰੂਰ ਲਗਾ ਕੇ ਦੇਖੋ। ਜੇਕਰ ਤੁਸੀਂ ਚੈਨਲ ਤੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਆਪਾਂ ਇਸ ਚੈਨਲ ਦੇ ਉੱਤੇ ਜਿਹੜੀਆਂ ਹੋਮ ਮੇਡ ਰੈਮੇਡੀਜ਼ ਨੇ ਉਹ ਸ਼ੇਅਰ ਕਰਦੇ ਰਹਿੰਦੇ ਆਂਗੇ, ਫੇਸ ਨੂੰ ਲੈ ਕੇ, ਸਕਿਨ ਨੂੰ ਲੈ ਕੇ। ਤੇ ਆਪਾਂ ਜਿਹੜੇ ਮਲਟੀ ਵਿਟਾਮਿਨਸ ਵਗੈਰਾ ਲੈਂਦੇ ਆ, ਜੂਸ ਵਗੈਰਾ ਪੀਂਦੇ ਆ, ਉਹ ਵੀ ਤੁਹਾਡੇ ਨਾਲ ਸਾਰੀਆਂ ਵੀਡੀਓ ਸ਼ੇਅਰ ਕਰਾਂਗੇ। ਤੇ ਜੂਸ ਬਾਰੇ ਆਪਾਂ ਕਰੀ ਹੋਈ ਹੈ ਸ਼ੇਅਰ। ਸੋ ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਓ, ਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.